Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਇਸ ਵੇਲੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਦੋ ਚਾਰ ਮੁੱਦੇ ਜਿਹੜੇ ਐਸੇ ਆ, ਉਹ ਬਾਹਲੇ ਹੀ ਉਬਾਲੇ ਦੇ ਵਿੱਚ ਨੇ। ਇੱਕ ਤਾਂ ਸਭ ਤੋਂ ਵੱਡਾ ਜਿਹੜਾ ਮੁੱਦਾ ਇਸ ਵੇਲੇ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ, ਉਹ ਹੈਗਾ ਕਿ Z+ security ਨੂੰ ਲੈ ਕੇ। ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਵੱਡੇ ਵੱਡੇ ਲੀਡਰਾਂ ਕੋਲੇ ਸਿਕਿਉਰਿਟੀਆਂ ਹੁੰਦੀਆਂ ਨੇ, ਤੇ ਇਹ ਜਿਹੜਾ ਸਿਕਿਉਰਿਟੀਆਂ ਦਾ ਕਲੇਸ਼ ਹੈ, ਇਹ ਅੱਜ ਦਾ ਨਹੀਂ, ਇਹ ਪਹਿਲਾਂ ਤੋਂ ਵੀ ਚੱਲਦਾ ਆ ਰਿਹਾ ਹੈ। ਪਰ ਹੁਣ ਅਕਾਲੀ ਦਲ ਵਰਸਿਸ ਆਮ ਆਦਮੀ ਪਾਰਟੀ ਦਾ ਇਹ ਸਿਕਿਉਰਿਟੀਆਂ ਨੂੰ ਲੈ ਕੇ ਰੌਲਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਬਿਕਰਮਜੀਤ ਸਿੰਘ ਮਜੀਠੀਏ ਦੀ ਸਿਕਿਉਰਿਟੀ ਲੈ ਲਈ, ਉਸ ਤੋਂ ਬਾਅਦ ਅਕਾਲੀ ਦਲ ਨੇ ਆਪਣੀ ਬਿਆਨਬਾਜ਼ੀ ਸ਼ੁਰੂ ਕਰਤੀ, ਆਮ ਆਦਮੀ ਪਾਰਟੀ ਨੇ ਆਪਣੀ ਸ਼ੁਰੂ ਕਰਤੀ। ਚਲੋ ਖੈਰ, ਇਸ ਤੇ ਵੀ ਆਪਾਂ ਚਰਚਾ ਕਰਾਂਗੇ। ਪਰ ਇੱਕ ਜਿਹੜੀ ਵੱਡੀ ਗੱਲ ਹੁਣ ਦੇਖਣ ਨੂੰ ਮਿਲ ਰਹੀ ਹੈ, ਕਹਿੰਦੇ ਆ ਜਿਹੜੇ ਲੁਧਿਆਣੇ ਸ਼ਹਿਰ ਦੀ ਸਰਕਾਰ ਨੇ 3, 3.5 ਸਾਲ ਬਾਤ ਨਹੀਂ ਪੁੱਛੀ, ਹੁਣ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੀਵ ਅਰੋੜਾ, ਜਿਹੜੇ ਕਿ ਲੁਧਿਆਣਾ ਵੈਸਟ ਤੋਂ ਚੋਣ ਵੀ ਲੜਨਗੇ, ਉਹ ਪੰਜਾਬ ਦੇ ਵਿੱਚ ਨੇ। ਪਿਛਲੇ 2-3 ਦਿਨ ਤੋਂ ਪੰਜਾਬ ਦੇ ਵਿੱਚ ਸਕੂਲਾਂ ਦੇ ਦੌਰੇ ਕਰ ਰਹੇ ਆ, ਕਦੇ ਕਿਹੜੀਆਂ ਥਾਵਾਂ ਤੇ ਜਾ ਰਹੇ ਆ, ਵਪਾਰੀ ਭਾਈਚਾਰੇ ਨਾਲ ਖਾਸ ਤੌਰ ਤੇ ਮੀਟਿੰਗਾਂ ਚੱਲ ਰਹੀਆਂ ਨੇ ਇੱਥੇ। ਤੇ ਇਸ ਮੁੱਦਿਆਂ ਦੇ ਉੱਤੇ ਗੱਲਬਾਤ ਅਸੀਂ ਕਰਾਂਗੇ ਔਰ ਵਿਸਥਾਰ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪਿੱਛੇ ਦੀ ਗੱਲਬਾਤ ਕੀ ਹੋ ਸਕਦੀ ਹੈ। ਮੇਰੇ ਨਾਲ ਸੁਰੀਤਮ ਸਰ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਾਂਗੇ ਇਹਨਾਂ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ।
ਧੰਨਵਾਦ ਗਗਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ।
ਕਿਵੇਂ ਹੋ ਜੀ? ਠੀਕ ਠਾਕ ਹੋ ਜੀ?
ਬਹੁਤ ਵਧੀਆ।
ਚਲੋ ਵਧੀਆ ਹੀ ਰਹਿਣਾ ਚਾਹੀਦਾ ਹੈ।
ਫਸਟ ਕਲਾਸ।
ਠੀਕ ਹੈ ਜੀ। ਅੱਜ ਮੈਂ ਦੇਖਿਆ ਕੌਫੀ ਪੀ ਜਾਂਦੇ ਹੋ ਤੁਸੀਂ ਨਾਲ ਦੇ ਨਾਲ।
ਇਹ ਕੌਫੀ ਵਾਲਾ ਕੱਪ ਦੇਖਿਆ ਹੈ, ਹੁਣ ਥੋੜ੍ਹਾ ਪਤਾ ਵੀ ਵਿੱਚ ਕੀ ਹੈ। ਜੇ ਦੇਖਿਆ ਤਾਂ ਦੱਸ।
ਤੁਸੀਂ ਵੀ ਮੈਨੂੰ ਲੱਗਦਾ ਸਰਕਾਰ ਦੇ ਵਾਂਗੂ ਗੱਲ ਸ਼ੁਰੂ ਕਰਤੀ ਹੈ। ਕਹਿੰਦੇ ਆ ਬੋਰਡ ਲਾਤੇ ਆ ਅਸੀਂ, ਪਰ ਤੁਹਾਨੂੰ ਇਹ ਥੋੜ੍ਹੀ ਪਤਾ ਵਾ ਕਿ ਕੰਮ ਹੋ ਕੀ ਰਿਹਾ ਇੱਥੇ।
ਹਾਂ, ਕੱਪ ਹੀ ਦਿਸਦਾ ਨਾ, ਕੱਪ ਦੇ ਵਿੱਚ ਤਾਂ ਕੋਈ ਨਹੀਂ ਨਾ ਪਤਾ ਵੀ ਸ਼ਾਇਦ ਪਾਣੀ ਹੋਵੇ।
ਪਾਣੀ ਵੀ ਹੋ ਸਕਦਾ ਹੈ।
ਹਾਂ।
ਸ਼ਾਇਦ ਪਾਣੀ ਦਾ ਪਾਣੀ ਵੀ ਹੋ ਸਕਦਾ ਹੈ।
ਇਹ ਤਾਂ ਹੁਣ ਪੀਣ ਵਾਲੇ ਨੂੰ ਪਤਾ ਹੈ ਨਾ।
ਇਹ ਤਾਂ ਪੀਣ ਵਾਲੇ ਨੂੰ, ਇਹ ਤੁਸੀਂ ਦੱਸ ਸਕਦੇ ਹੋ।
ਹਾਂ, ਬਿਲਕੁਲ।
ਅੱਜ ਮੈਨੂੰ ਲੱਗਦਾ ਤੁਸੀਂ ਕਿਤੇ ਨਹਿਰ ਨੂਰ ਦੇ ਕੰਢੇ ਬੈਠੇ ਹੋ, ਆਹ ਪਿੱਛੇ ਦਰਿਆ ਦਿਖਦਾ ਤੇ ਆਹ ਪੁੱਲ ਜਿਹਾ ਦਿਖੀ ਜਾਂਦਾ।
ਹਾਂ, ਬਸ ਉਹ ਕਦੇ ਕਿਤੇ, ਕਦੇ ਕਿਤੇ, ਅੱਜ ਕਿਤੇ ਹੋਰ ਆ, ਕੱਲ੍ਹ ਨੂੰ ਕਿਤੇ ਹੋਰ।
ਜ਼ਿੰਦਗੀ ਹੈ ਜੀ, ਇਹ ਚੱਲਦੀ ਰਹਿਣੀ ਹੈ ਏਦਾਂ ਹੀ ਮੈਨੂੰ ਲੱਗਦਾ।
ਹਾਂ, ਬਿਲਕੁਲ, ਬਿਲਕੁਲ, ਚੱਲਦਾ ਰਵੇ ਬੰਦਾ, ਤੁਰਦਾ ਫਿਰਦਾ ਰਵੇ, ਸਿਹਤ ਅੱਨੀਓਂ ਠੀਕ ਰਵੇ, ਹੋਰ ਕੀ ਚਾਹੀਦਾ।
ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਜ਼ਿੰਦਗੀ ਕਹਿੰਦੇ ਆ ਬੜੀ ਔਖੀ ਹੈ ਜੀਣੀ। ਇਹ ਕਹਾਣੀ ਜਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗਾਂ ਨੇ ਬਣਾਈ ਹੋਈ ਹੈ ਇਹ ਗੱਲ ਵੀ ਜ਼ਿੰਦਗੀ ਦਾ ਨਾਮ ਜਿਹੜਾ ਵਾ ਉਹ ਬੜਾ ਔਖਾ ਹੈ ਜਿਉਣਾ। ਕੁਝ ਲੋਕ ਇਹ ਵੀ ਕਹਿੰਦੇ ਆ ਜ਼ਿੰਦਗੀ ਜਿਉਣ ਲਈ ਬਣੀ ਹੈ, ਹੰਢਾਉਣ ਲਈ ਨਹੀਂ ਬਣੀ ਹੈਗੀ।
ਜਦੋਂ ਆਪਾਂ ਗੱਲ ਕਰਦੇ ਨਾ ਗਗਨ ਜੀ ਵੀ ਜ਼ਿੰਦਗੀ ਬਹੁਤ ਔਖੀ ਆ ਜਿਉਣੀ, ਬਿਲਕੁਲ ਗਲਤ ਹੈ। ਜ਼ਿੰਦਗੀ ਬਹੁਤ ਸੌਖੀ ਆ ਜਿਉਣੀ। ਪਰ ਔਖਾ ਇਹਦੇ 'ਚ ਕੀ ਹੈ, ਜਿਹੜਾ ਵੀ ਇਨਸਾਨ ਹੈ ਨਾ,
ਜੀ।
ਜਿਹੋ ਜਿਹੀ ਜ਼ਿੰਦਗੀ ਜਿਉਂਦਾ, ਉਹ, ਮੈਂ ਸਾਰੇ ਨਹੀਂ ਕਹਿ ਸਕਦਾ, ਪਰ ਮੈਜੋਰਟੀ ਖੁਸ਼ ਨਹੀਂ ਗੇ।
ਬਿਲਕੁਲ ਸਹੀ ਹੈ।
ਜਦੋਂ ਤੁਸੀਂ ਕਿਸੇ ਚੀਜ਼ ਤੇ ਖੁਸ਼ ਨਹੀਂ ਨਾ ਹੁੰਦੇ, ਤੇ ਉਹ ਫਿਰ ਕੰਮ ਵੀ ਕਰਨਾ ਔਖਾ। ਜੇ ਤੁਸੀਂ ਕਿਤੇ ਕੰਮ ਕਰਦੇ ਹੋ ਤੇ ਉਸ ਕੰਮ ਦੇ ਵਿੱਚ ਤੁਸੀਂ ਖੁਸ਼ ਨਹੀਂ, ਉਹ ਕੰਮ ਕਰਨਾ ਔਖਾ। ਇਵੇਂ ਜ਼ਿੰਦਗੀ ਹੈ। ਜੇ ਜ਼ਿੰਦਗੀ ਹੈ ਜਿਹੜੀ, ਤੁਸੀਂ ਉਹਨੂੰ ਖੁਸ਼, ਤੁਸੀਂ ਦੇਖੋ, ਆਪਾਂ ਨੂੰ ਜੇ ਮੈਂ ਪੰਜਾਬ ਦੀ ਗੱਲ ਕਰਦਾ ਤਾਂ ਕਿੰਨੇ ਲੋਕ ਮਿਲਦੇ ਆ ਜਿਹੜੇ ਬਹੁਤ ਗਰੀਬ ਆ।
ਬਿਲਕੁਲ, ਬਿਲਕੁਲ ਸਹੀ ਹੈ।
ਕਿੰਨੇ ਲੋਕ ਮਿਲਦੇ ਆ ਜਿਹੜੇ ਬਹੁਤ ਅਮੀਰ ਆ। ਕਿੰਨੇ ਲੋਕ ਮਿਲਦੇ ਆ ਜਿਹੜੇ ਦਰਮਿਆਨੇ ਆ।
ਬਿਲਕੁਲ।
ਹੁਣ ਜਿਹੜਾ ਬਹੁਤ ਗਰੀਬ ਆ ਬੰਦਾ, ਉਹ ਵੀ ਖੁਸ਼ ਹੋ ਸਕਦਾ ਤੇ ਹੈਗੇ ਵੀ ਆ।
ਬਿਲਕੁਲ।
ਜਿਹੜਾ ਬਹੁਤ ਪੈਸੇ ਵਾਲਾ, ਉਹ ਬਹੁਤ ਘੱਟ ਖੁਸ਼ ਮਿਲੂਗਾ ਤੁਹਾਨੂੰ, ਉਹਨੂੰ ਪਰੇਸ਼ਾਨੀਆਂ ਹੀ ਇੰਨੀਆਂ ਹੁੰਦੀਆਂ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਵੀ ਨਹੀਂ ਮਿਲਣਾ, ਹੈਗੇ ਆ ਜਿਹੜੇ ਮਿਲਣਗੇ ਤੁਹਾਨੂੰ, ਪਰ ਜ਼ਿੰਦਗੀ ਤੁਸੀਂ ਜਿਹੋ ਜਿਹੀ ਬਣਾ ਲਓਗੇ ਨਾ, ਜ਼ਿੰਦਗੀ ਨੇ ਉਹੋ ਜਿਹੀ ਬਣ ਜਾਣਾ। ਜੇ ਤੁਸੀਂ ਉਹਨੂੰ ਔਖੀ ਬਣਾ ਲਓਗੇ ਤਾਂ ਉਹ ਔਖੀ ਬਣ ਜੂਗੀ, ਜੇ ਉਹਨੂੰ ਸੌਖੀ ਬਣਾ ਲਓਗੇ ਤਾਂ ਉਹ ਸੌਖੀ ਬਣ ਜੂਗੀ।
ਪਰ ਇੱਕ ਗੱਲ ਇਹ ਵੀ ਹੈਗੀ ਹੈ, ਕਹਿੰਦੇ ਆ ਹਮੇਸ਼ਾ ਆਪਣੇ ਤੋਂ ਨੀਵੇਂ ਨੂੰ ਦੇਖ ਕੇ ਜਿਉਣਾ ਚਾਹੀਦਾ ਬੰਦੇ ਨੂੰ। ਤੇ ਤਾਂ
ਕਹਿੰਦੇ ਨੀ ਗੇ, ਕਹਿੰਦੇ ਨੀ ਗੇ, ਇਹ ਅਸਲੀਅਤ ਹੈ।
ਹੈਗੀ ਆ।
ਇਹ ਅਸਲੀਅਤ ਹੈ। ਜਦੋਂ ਦੇਖੋ ਤੁਸੀਂ ਕੁਝ ਵੀ ਕਰਦੇ ਹੋ ਨਾ, ਜਿਹੜਾ ਕੋਈ ਇਨਸਾਨ ਹੈ, ਉਹ ਜੋ ਕੁਝ ਵੀ ਕਰਦਾ ਨਾ, ਉਹ ਜਦੋਂ ਕੋਈ ਨਾ ਕੋਈ ਕੁਝ ਗਲਤ ਹੋ ਜਾਂਦਾ ਉਹਦੀ ਜ਼ਿੰਦਗੀ 'ਚ, ਤੇ ਉਹ ਮੈਂ ਜੀ ਇਉਂ ਕਰ ਲੈਣਾ ਸੀ, ਮੈਂ ਆਹ ਕਰ ਲੈਣਾ ਸੀ, ਮੈਂ ਇਉਂ ਕਰ ਲੈਂਦਾ, ਮੇਰਾ ਆਹ ਕੰਮ ਖਰਾਬ ਹੋ ਗਿਆ, ਮੇਰਾ ਇਉਂ ਹੋ ਗਿਆ। ਜੇ ਅਸੀਂ ਉਹ ਸਾਰੇ ਕਾਸੇ ਨੂੰ, ਠੀਕ ਆ, ਜੋ ਹੋ ਗਿਆ ਹੋ ਗਿਆ, ਤੇ ਜਿਹੜਾ ਸਾਤੋਂ ਥੱਲੇ ਆ ਉਹਨੂੰ ਦੇਖੀਏ, ਅਸੀਂ ਉਹਦੇ ਨਾਲੋਂ ਚੰਗੇ ਆ।
ਬਿਲਕੁਲ ਸਹੀ ਹੈ।
ਜਿਹੜੇ ਹਰੇਕ ਇਨਸਾਨ ਹੈ ਨਾ ਜਿਹੜਾ, ਹਰੇਕ ਇਨਸਾਨ ਕਿਸੇ ਉਸ ਲੈਵਲ ਤੇ ਹੈ ਜਿਹੜੇ ਉਸ ਲੈਵਲ ਤੋਂ ਬਹੁਤ ਲੋਕ ਥੱਲੇ ਆ। ਜੇ ਅਸੀਂ ਉਹਨਾਂ ਨੂੰ ਦੇਖੀਏ ਵੀ ਅਸੀਂ ਤਾਂ ਉਹਨਾਂ ਨਾਲੋਂ ਬਹੁਤ ਵਧੀਆ, ਤੇ ਫਿਰ ਤੁਹਾਡੀ ਜ਼ਿੰਦਗੀ ਆਪੇ ਸੌਖੀ ਹੋ ਜਾਂਦੀ ਹੈ। ਜੇ ਅਸੀਂ ਹਮੇਸ਼ਾ ਦੇਖਣਾ ਹੀ ਉੱਚੇ ਵਾਲੇ ਪਾਸੇ ਆ ਵੀ ਮੈਂ ਇਉਂ ਕਰ ਲਾਂ, ਮੈਂ ਆਹ ਕਰ ਲਾਂ, ਮੇਰੇ ਕੋਲੇ ਆਹ ਚੀਜ਼ਾਂ ਹੋਣ, ਫਿਰ ਉਹ ਔਖੀ ਆ।
ਔਖੀ ਆ। ਪਰ ਕਹਿੰਦੇ ਆ ਨਾ, ਉੱਚਿਆਂ ਨੂੰ ਦੇਖ ਕੇ ਬੰਦੇ ਨੂੰ ਆਪਣੇ ਆਪ ਨੂੰ ਹੌਸਲਾ ਮਿਲ ਜਾਂਦਾ ਵੀ ਯਾਰ, ਅਸੀਂ ਵੀ ਇਸ ਮੁਕਾਮ ਤੇ ਪਹੁੰਚਣਾ ਹੈ।
ਹਾਂ, ਬਿਲਕੁਲ ਪਹੁੰਚਣਾ, ਤਰੱਕੀ ਕਰੋ, ਕੰਮ ਕਰੋ ਦੱਬ ਕੇ, ਆਪੇ ਪਹੁੰਚ ਜਾਓਗੇ।
ਕੰਮ ਕਰਦੇ ਆ, ਜਦੋਂ ਕੰਮ ਸਿਰੇ ਨਹੀਂ ਲੱਗਦਾ ਹੈਗਾ, ਮਿਹਨਤ ਕਰਦੇ ਰਹਿੰਦੇ ਆ, ਫੇਰ ਕਹਿੰਦੇ ਆ ਜ਼ਿੰਦਗੀ ਬੜੀ ਔਖੀ ਆ।
ਨਹੀਂ, ਉਹ ਤਾਂ ਮੈਂ ਤਾਂ ਜਿਹੜਾ ਤੁਹਾਨੂੰ ਦੱਸਿਆ ਨਾ ਵੀ ਹਰੇਕ ਇਨਸਾਨ ਆ ਜਿਹੜਾ, ਉਹ ਆਪਦੀ ਆਪਦੀ ਜਗ੍ਹਾ ਤੇ ਜੇ ਉਹ ਆਪਦੀ ਜ਼ਿੰਦਗੀ 'ਚ ਖੁਸ਼ ਨਹੀਂ ਗਾ ਤੇ ਉਹ ਔਖੀ ਹੈ। ਜੇ ਮੈਂ ਕਹਾਂ ਵੀ ਮੇਰੇ ਕੋਲੇ ਜੋ ਕੁਛ ਹੈਗਾ ਮੈਂ ਖੁਸ਼ ਹਾਂ ਉਹਦੇ ਨਾਲ, ਫਿਰ ਮੇਰੀ ਜ਼ਿੰਦਗੀ ਆਪੇ ਸੌਖੀ ਹੋ ਗਈ।
ਬਿਲਕੁਲ ਰਾਈਟ, ਬਿਲਕੁਲ ਰਾਈਟ।
ਰਾਈਟ। ਜੇ ਮੈਂ ਕਹਾਂ ਵੀ ਗਗਨ ਕੋਲੇ ਤਾਂ ਉਹ ਫਲਾਨੀਆਂ ਕਾਰਾਂ, ਮੈਨੂੰ ਵੀ ਉਹ ਚਾਹੀਦੀਆਂ, ਮੈਂ ਇੱਕ ਪਾਸੇ ਤਾਂ ਅੰਦਰੋਂ ਅੰਦਰੀ ਔਖਾ ਹੋਈ ਜਾਂਦਾ, ਪਰ ਮੈਂ ਉਹ ਕਰ ਕੁਝ ਨਹੀਂ ਸਕਦਾ।
ਕਰ ਕੁਝ ਨਹੀਂ ਸਕਦਾ, ਬਿਲਕੁਲ ਸਹੀ ਹੈ।
ਤੇ ਜੇ ਮੈਂ ਕਹਾਂ ਵੀ ਜੋ ਮੇਰੇ ਕੋਲੇ ਹੈਗਾ, ਮੇਰੇ ਕੋਲ ਛੋਟਾ ਜਿਹਾ ਐਕਟਿਵਾ ਹੈਗਾ, ਮੈਨੂੰ ਇਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਜਾਂਦਾ, ਮੈਂ ਖੁਸ਼ ਹਾਂ ਉਹਦੇ ਨਾਲ।
ਖੁਸ਼ ਹਾਂ।
ਇਹ ਸੋਚਣ ਦੀ ਗੱਲ ਆ ਸਿਰਫ।
ਸੋਚਣ ਦੀ ਗੱਲ ਆ। ਆਪਾਂ ਸਰ ਗੱਲਬਾਤ ਕਰਦੇ ਹਾਂ, ਕਹਿੰਦੇ ਆ ਕਿ ਪੰਜਾਬ ਦੇ ਵਿੱਚ ਇਸ ਵੇਲੇ ਸਿਕਿਉਰਿਟੀਆਂ ਨੂੰ ਲੈ ਕੇ ਬੜਾ ਮਸਲਾ ਭਖਿਆ ਹੋਇਆ ਹੈ। 2-4 ਦਿਨ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਏ ਦੀ ਸਰਕਾਰ ਨੇ ਸਿਕਿਉਰਿਟੀ ਵਾਪਸ ਲਈ, ਅਜਿਹਾ ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ। ਫਿਰ ਪੰਜਾਬ ਪੁਲਿਸ ਦਾ ਬਿਆਨ ਸਾਹਮਣੇ ਆ ਗਿਆ, ਕਹਿੰਦੇ ਆ ਕਿ ਅਸੀਂ ਵਾਪਸ ਨਹੀਂ ਲਈ ਹੈਗੀ, ਪਰ ਥੋੜ੍ਹੀ ਜਿਹੀ ਹਲਕੀ ਕੀਤੀ ਆ ਉਹਨਾਂ ਦੀ ਸਿਕਿਉਰਿਟੀ।
ਉਹਨਾਂ ਕੋਲੇ ਸਿਕਿਉਰਿਟੀ ਹੈਗੀ ਆ, ਗਨਮੈਨ ਵੀ ਹੈਗੇ ਆ, ਉਹਨਾਂ ਕੋਲੇ ਗੱਡੀ ਵੀ ਹੈਗੀ, ਜਿਹਦੇ ਨਾਲ ਉਹਨਾਂ ਨੂੰ ਜਿੰਨੀ ਚਾਹੀਦੀ ਆਪਾਂ ਦਿੱਤੀ ਹੋਈ ਆ। ਇਹ ਜਿਹੜਾ ਕਹਿੰਦੇ ਆ ਕਿ ਹਰ ਵਾਰੀ ਇੱਕ ਰਿਕਾਰਡ ਤਿਆਰ ਹੁੰਦਾ ਹੁੰਦਾ, ਜਾਂਚ ਹੁੰਦੀ ਹੁੰਦੀ ਹੈ ਤੇ ਉਸ ਮੁਤਾਬਕ ਜਿਹੜੀ ਆ ਸਿਕਿਉਰਿਟੀ ਅਸੀਂ ਦਿੰਨੇ ਆ। ਪਰ ਇਸ ਤੋਂ ਬਾਅਦ ਕਹਿ ਲਓ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੰਨਾ ਗਰਮੋ ਗਰਮੀ ਮਾਹੌਲ ਹੋ ਗਿਆ, ਅਕਾਲੀ ਦਲ ਵਰਸਿਸ ਆਮ ਆਦਮੀ ਪਾਰਟੀ ਹੋ ਗਿਆ। ਇੱਥੋਂ ਆਮ ਆਦਮੀ ਪਾਰਟੀ ਦੇ ਮੰਤਰੀ, ਵਿਧਾਇਕ ਬੋਲੀ ਜਾਂਦੇ ਆ ਕਿ ਐਵੇਂ ਬੇਤੁਕੀਆਂ ਜੀ ਅਕਾਲੀ ਦਲ ਵਾਲੇ ਗੱਲਾਂ ਕਰੀ ਜਾਂਦੇ ਆ। ਉੱਥੋਂ ਸੁਖਬੀਰ ਸਿੰਘ ਬਾਦਲ ਨਹੀਂ ਹਟਦੇ ਤੇ ਉਹਨਾਂ ਦੇ ਵਿਧਾਇਕ ਅਕਾਲੀ ਦਲ ਦੇ ਨਹੀਂ ਹਟਦੇ, ਜਿਹੜੇ ਵੀ ਹੈਗੇ ਆਗੂ। ਉਹ ਕਹਿੰਦੇ ਆ ਕਿ ਜੇਕਰ ਅਕਾਲੀ ਦਲ ਦੇ ਕਿਸੇ ਵੀ ਆਗੂ ਨੂੰ ਕੁਝ ਹੁੰਦਾ, ਸੁਖਬੀਰ ਸਿੰਘ ਬਾਦਲ ਨੂੰ ਕੁਝ ਹੁੰਦਾ, ਬਿਕਰਮਜੀਤ ਸਿੰਘ ਮਜੀਠੀਆ ਨੂੰ ਕੁਝ ਹੁੰਦਾ, ਤਾਂ ਉਹਦੀ ਜ਼ਿੰਮੇਵਾਰੀ ਆਪ ਸਰਕਾਰ ਦੀ ਹੋਵੇਗੀ।
ਗਗਨ ਜੀ, ਇੱਥੇ ਰੌਲਾ ਹੈ ਨਾ ਜਿਹੜਾ ਪੰਜਾਬ 'ਚ ਸਪੈਸ਼ਲੀ, ਰੌਲਾ ਸਿਕਿਉਰਿਟੀ ਦਾ ਘੱਟ ਹੈ। ਰੌਲਾ ਜਿਹੜੇ ਅਸਲੀ ਮੁੱਦੇ ਆ ਉਹਨਾਂ ਦਾ ਘੱਟ ਹੈ। ਰੌਲਾ ਜਿਹੜੇ ਆਮ ਲੋਕ ਆ, ਉਹਨਾਂ ਨੂੰ ਜੋ ਚੀਜ਼ਾਂ ਚਾਹੀਦੀਆਂ, ਸਹੂਲਤਾਂ ਚਾਹੀਦੀਆਂ, ਉਹਨਾਂ ਦਾ ਘੱਟ ਹੈ। ਰੌਲਾ ਇੱਥੇ ਸਭ ਤੋਂ ਜ਼ਿਆਦਾ ਸਿਆਸਤਦਾਨਾਂ ਦਾ ਆਪੋ ਵਿੱਚ ਹੀ ਹੈ।
ਆਪਣੇ ਵਿੱਚ ਹੀ, ਬਿਲਕੁਲ।
ਜਿਹੜੀ ਕੋਈ ਗੱਲ ਹੋਰ ਹੁੰਦੀ ਆ, ਉਹਨੂੰ ਬਣਾ ਦਿੰਦੇ ਆ ਹੋਰ। ਮੈਂ ਬਿਕਰਮਜੀਤ ਸਿੰਘ ਮਜੀਠੀਏ ਦੀਆਂ ਕੁਛ ਪੋਸਟਾਂ, ਕੁਛ ਉਹਨਾਂ ਦੇ ਸਪੀਚ, ਕੁਛ ਉਹਨਾਂ ਦੇ ਜਿਹੜੇ ਬਿਆਨਬਾਜ਼ੀ ਸੁਣੀ ਹੈ ਇਸ ਮੁੱਦੇ ਤੇ। ਉਹ ਕਹਿੰਦੇ ਆ ਜੀ, ਮੇਰੀ ਤਾਂ ਸਿਕਿਉਰਿਟੀ ਸਾਰੀ ਲੈ ਲਈ, ਮੈਂ ਇਕੱਲਾ ਰਹਿ ਗਿਆ।
ਹਾਂ।
ਹੁਣ ਤੁਸੀਂ ਝੂਠ ਕਿਉਂ ਬੋਲਦੇ ਆ? ਪਹਿਲੀ ਗੱਲ ਤਾਂ ਇੱਥੇ ਲੈ ਲਓ। ਜੇ ਸਿਕਿਉਰਿਟੀ Z+ security ਸੀਗੀ, ਉਹ ਲੈ ਲਈ, ਪਰ ਸਾਰੀ ਸਿਕਿਉਰਿਟੀ ਨਹੀਂ ਨਾ ਲਈ।
ਸਾਰੀ ਨਹੀਂ ਲਈ।
ਜਦੋਂ ਤੁਸੀਂ ਜਿਹੜੀ ਅਸਲੀਅਤ ਹੈ, ਉਹਦੀ ਗੱਲ ਕਰੋ। ਜਦੋਂ ਤੁਸੀਂ ਉਹਨੂੰ ਵਧਾ ਚੜ੍ਹਾ ਕੇ ਜਿਹੜੀਆਂ ਗੱਲਾਂ ਕਰਦੇ ਆ ਨਾ, ਉੱਥੇ ਫਿਰ ਲੋਕ ਵੀ ਇੱਕ ਵਾਰੀ ਸੁਣਨਗੇ, ਦੋ ਵਾਰੀ ਸੁਣਨਗੇ, ਉਸ ਤੋਂ ਬਾਅਦ ਉਹ ਸੁਣਨੋਂ ਹਟ ਜਾਣਗੇ। ਤੇ ਹੁਣ ਤੱਕ ਜਦੋਂ ਵੀ ਅਸੀਂ ਜੇ ਕੋਈ ਗੱਲ ਹੁੰਦੀ ਹੈ ਤਾਂ ਅਕਸਰ ਉੱਥੇ ਹੀ ਆਉਂਦੀ ਆ ਜਿਹੜੀ ਇੱਕ ਦੂਜੇ ਨੂੰ ਬਿਆਨਬਾਜ਼ੀ ਕਰਦੇ ਆ।
ਹੁਣ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ 'ਚ ਭਗਵੰਤ ਮਾਨ ਚੀਫ ਮਿਨਿਸਟਰ ਹੈ।
ਬਿਲਕੁਲ।
ਕੀ ਭਗਵੰਤ ਮਾਨ 24 ਘੰਟੇ ਉਹ ਜਾਗਦਾ ਹੀ ਬੈਠਾ ਵੀ ਮੈਂ ਆਹ ਵੀ ਕਰ ਲਾਂ, ਮੈਂ ਆਹ ਵੀ ਕਰ ਲਾਂ, ਮੈਂ ਆਹ ਵੀ ਕਰ ਲਾਂ? ਜਿਹੜੇ ਸਰਕਾਰ ਦੇ ਮਹਿਕਮੇ ਆ, ਉਹਨਾਂ ਨੇ ਵੀ ਕੋਈ ਕੰਮ ਕਰਨਾ ਹੈ। ਜਿਹੜੀ ਪੁਲਿਸ ਨੇ ਆ ਕੇ ਬਾਅਦ ਚ ਬਿਆਨ ਦਿੱਤੇ ਆ ਵੀ ਅਸੀਂ ਉਹਨੂੰ ਕਲੀਅਰ ਕਰਿਆ ਵੀ ਸਾਰੀ ਸਿਕਿਉਰਿਟੀ ਨਹੀਂ ਲਈ, ਉਹਨਾਂ ਦੇ ਜਿਹੜੀ ਪ੍ਰੋਟੋਕਾਲ ਦੇ ਮੁਤਾਬਕ, ਉਦੋਂ ਬਾਅਦ ਕੋਈ ਰਿਵਿਊ ਹੁੰਦਾ ਕਿਸੇ ਟਾਈਮ ਮੁਤਾਬਕ, ਉਹ ਰਿਵਿਊ ਦੇ ਮੁਤਾਬਕ ਅਸੀਂ ਜਿਹੜੀ ਸਿਕਿਉਰਿਟੀ ਵਾਧੂ ਸੀ ਉਹ ਲੈ ਲਈ।
ਬਿਲਕੁਲ।
ਹੁਣ Z+ security ਚ ਕਿੰਨੇ, 30-35 ਬੰਦੇ ਹੋਣਗੇ। ਕੀ ਉਹ 30-35 ਬੰਦਿਆਂ ਦੀ ਹਮੇਸ਼ਾ ਹੀ ਜ਼ਰੂਰਤ ਰਹਿੰਦੀ ਹੈ?
ਉਹੀ ਬਸ ਕਾਫਲਾ ਨਾਲ ਲੈ ਕੇ ਤੁਰਨਾ।
ਹਾਂ, ਬਿਲਕੁਲ। ਰੌਲਾ ਆਪਦੀ ਜਿਹੜੀ ਹੈ ਨਾ, ਆਪਦੀ ਉਹਦੀ ਉਹ ਪ੍ਰੈਸਟੀਜ ਦਾ, ਵੀ ਹੁਣ ਅੱਗੇ ਮੇਰੇ ਕੋਲੇ 30-35 ਬੰਦੇ ਸੀਗੇ ਮੇਰੇ ਨਾਲ ਜਦੋਂ ਕਿਤੇ ਮੈਂ ਜਾਂਦਾ ਸੀ, ਹੁਣ ਮੇਰੇ ਕੋਲੇ ਪੰਜ ਸੱਤ ਰਹਿ ਗਏ।
ਬਿਲਕੁਲ।
ਸਰਕਾਰ ਦਾ ਰੌਲਾ ਜਾਂ ਕਿਸੇ ਜਿਹੜਾ ਮਹਿਕਮਾ ਉਹਦਾ ਰੌਲਾ ਘੱਟ ਹੈ, ਬਿਆਨਬਾਜ਼ੀ ਦਾ ਰੌਲਾ ਜ਼ਿਆਦਾ ਹੈ।
ਬਿਲਕੁਲ ਸਹੀ ਹੈ।
ਮੈਂ ਬਿਕਰਮ ਮਜੀਠੀਏ ਸਾਹਿਬ ਨੂੰ ਮਾੜਾ ਨਹੀਂ ਕਹਿੰਦਾ ਗਾ, ਪਰ ਜਦੋਂ ਤੁਸੀਂ ਇਹੋ ਜਿਹੇ ਇੱਕ ਦੂਜੇ ਤੇ ਬਿਆਨਬਾਜ਼ੀ ਕਰਦੇ ਆ ਨਾ, ਉਹ ਚੰਗਾ ਨਹੀਂ ਲੱਗਦਾ। ਹਰੇਕ ਇਨਸਾਨ ਆ ਜਿਹੜਾ, ਹਰੇਕ MLA ਆ, ਹਰੇਕ ਮਿਨਿਸਟਰ ਆ ਜਿਹੜਾ ਆਪਦੀ ਆਪਦੀ ਜਗ੍ਹਾ ਤੇ ਜਿੱਥੇ ਜਿੱਥੇ ਉਹ ਰਿਹਾ, ਉਹਦੇ ਮੁਤਾਬਕ ਜੋ ਗੌਰਮੈਂਟ ਦੇ ਪ੍ਰੋਟੋਕਾਲ ਹੈਗੇ ਆ, ਉਹਦੇ ਮੁਤਾਬਕ ਉਹਨਾਂ ਨੂੰ ਸਿਕਿਉਰਿਟੀ ਮਿਲਦੀ ਹੈ।
ਬਿਲਕੁਲ ਸਹੀ ਹੈ।
ਹਾਲਾਂਕਿ ਜੇ ਅਸੀਂ ਦੇਖੀਏ, ਮੈਂ ਕੈਨੇਡਾ ਦੀ ਜੇ ਗੱਲ ਕਰਾਂ, ਸਾਡੇ ਕੈਨੇਡਾ ਦੇ ਮਿਨਿਸਟਰ, MLA, ਕੋਈ ਬਿਲਕੁਲ ਸਿਕਿਉਰਿਟੀ ਨਹੀਂ ਹੁੰਦੀ ਉਹਨਾਂ ਦੇ ਨਾਲ। ਕੀ ਕੈਨੇਡਾ 'ਚ ਕ੍ਰਾਈਮ ਨਹੀਂ ਹੁੰਦਾ? ਬਹੁਤ ਕ੍ਰਾਈਮ ਹੈ। ਜੇ ਆਪਾਂ ਸਰੀ ਦੀ ਗੱਲ ਕਰੀਏ, ਬਰੈਂਪਟਨ ਦੀ ਗੱਲ ਕਰੀਏ, ਜਿਹੜੇ ਜਿਹੜੇ ਵੱਡੇ ਸ਼ਹਿਰ ਆ, ਵੈਨਕੂਵਰ ਦੀ ਗੱਲ ਕਰੀਏ ਕੈਨੇਡਾ ਦੇ ਵਿੱਚ, ਉੱਥੇ ਬਹੁਤ, ਕੈਲਗਰੀ ਵੀ ਉਹਨਾਂ 'ਚ ਆ ਗਿਆ, ਬਹੁਤ ਕ੍ਰਾਈਮ ਹੁੰਦਾ ਇੱਥੇ, ਐਡਮਿੰਟਨ ਵੀ ਆ ਗਿਆ। ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਜਿਹੜੀ ਨਹੀਂ ہونی چاہیدی۔ کسے ਨੂੰ ਮਰਡਰ ਕਰਤਾ، ਗੋਲੀ ਮਾਰਤੀ، ਕਿਸੇ ਨੂੰ ਕੁਛ ਹੋ ਗਿਆ، ਕਿਸੇ ਨੇ ਅੱਗਾਂ ਲਾਤੀਆਂ ਘਰਾਂ ਨੂੰ، because ਇੱਥੇ ਜਿਹੜੇ ਘਰ ਆ ਉਹ ਲੱਕੜੀ ਦੇ ਆ ਤੇ ਉਹ ਸੌਖੇ ਅੱਗ ਲੱਗ ਜਾਂਦੀ ਆ। ਸੋ ਇਹ ਜਿਹਾ ਬਹੁਤ ਕੁਝ ਹੁੰਦਾ ਇੱਥੇ। ਸਾਰਾ ਕੁਝ ਹੁੰਦੇ ਹੋਏ ਵੀ ਜਿਹੜਾ ਕੋਈ ਮਿਨਿਸਟਰ ਹੈ ਨਾ, ਜਾਂ MLA ਹੈ, ਜਾਂ ਮੈਂਬਰ ਪਾਰਲੀਮੈਂਟ ਹੈ, ਉਹਨੂੰ ਬਹੁਤ ਘੱਟ, ਜੇ ਕਿਤੇ ਹੋਊਗੀ ਕੋਈ ਸਿਕਿਉਰਿਟੀ ਤਾਂ ਇੱਕ ਜਣਾ ਹੋਊਗਾ ਕਿਤੇ ਨਾਲ, ਉਹ ਵੀ ਨਹੀਂ ਹੁੰਦਾ। ਅੱਛਾ। ਤੇ ਪੰਜਾਬ ਦੇ ਵਿੱਚ 35-35 ਬੰਦੇ, ਕਿੰਨਾ ਖਰਚਾ ਪੰਜਾਬ ਸਰਕਾਰ ਨੂੰ।
ਇੱਥੇ ਲੋਕਲ ਬੰਦਿਆਂ ਤੋਂ ਹੀ ਗਨਮੈਨ ਦੋ ਦੋ ਚਾਰ ਚਾਰ ਹੈਗੇ ਆ, ਜਿਹੜੇ ਗਲੀ ਦੇ ਪ੍ਰਧਾਨ ਹੁੰਦੇ ਆ।
ਮੈਂ ਉਹੀ ਗੱਲ ਕਰਦਾ ਨਾ ਵੀ ਕਿੰਨਾ ਖਰਚਾ, ਆਈ ਮੀਨ ਖਤਰਾ। ਜਿਹੜਾ ਇੱਕ ਬੰਦਾ MLA ਬਣ ਜਾਂਦਾ ਹੈ, ਉਹੀ ਬੰਦਾ MLA ਬਣਨ ਤੋਂ ਪਹਿਲਾਂ ਤਾਂ ਕੱਲਾ ਤੁਰਿਆ ਫਿਰਦਾ ਹੁੰਦਾ ਮੇਰੇ ਵਰਗਾ। ਤੇ ਜਦੋਂ ਉਹ MLA ਬਣ ਗਿਆ, ਉਦੋਂ ਉਹਦੇ ਨਾਲ 10 ਜਣੇ ਸਿਕਿਉਰਿਟੀ ਵਾਲੇ ਹੋ ਜਾਂਦੇ ਆ। ਬਿਲਕੁਲ। ਤੇ ਜੇ ਉਹ ਮਿਨਿਸਟਰ ਬਣ ਗਿਆ ਤਾਂ ਉਹ 35-40 ਜਣੇ ਹੋ ਜਾਂਦੇ ਆ। ਸੋ ਇਸ ਚੀਜ਼ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਕਿਸੇ ਢੰਗ ਨਾਲ ਸਰਕਾਰ ਨੂੰ ਇਹਨੂੰ ਘਟਾਉਣਾ ਪਊਗਾ। ਬਹੁਤ ਜ਼ਿਆਦਾ ਖਰਚਾ ਹੈ ਜਿਹੜਾ ਪੁਲਿਸ ਦਾ, ਜੇ ਆਪਾਂ ਦੇਖੀਏ। ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਪੁਲਿਸ ਚੁਰਸਤਿਆਂ 'ਚ ਆਮ ਹੀ 25-25, 30-30, 40-40, 50-50 ਬੰਦੇ ਖੜ੍ਹੇ ਹੁੰਦੇ ਆ, ਉਹਨਾਂ ਦਾ ਕੀ ਫਾਇਦਾ?
ਹਾਂ, ਬਿਲਕੁਲ ਸਹੀ ਆ।
ਜੇ ਕਿਸੇ ਕੋਈ ਮਿਨਿਸਟਰ ਹੈ ਤੇ ਉਹਦੇ ਘਰ ਦੇ ਬਾਹਰ 35 ਜਣੇ ਬੈਠੇ ਆ, ਫਿਰ ਗੱਡੀਆਂ ਦਾ ਖਰਚਾ,
ਫਿਰ ਰਹਿਣ ਸਹਿਣ, ਖਾਣਾ
ਫਿਰ ਰਹਿਣ ਦਾ ਖਰਚਾ। ਤਾਂ ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਨਾ, ਬਹੁਤ ਖਰਚੇ ਆ। ਦੂਜੀ ਗੱਲ ਜਿਹੜੀ ਆਪਾਂ ਮੇਨ ਮੁੱਦੇ ਤੇ ਆਈਏ, ਦੇਖੋ, ਜਦੋਂ ਜਿਹੜੀ ਸਿਕਿਉਰਿਟੀ ਹੈ, ਜੇ ਉਹਨਾਂ ਨੇ ਪ੍ਰੋਟੋਕਾਲ ਦੇ ਮੁਤਾਬਕ ਉਹਦਾ ਰਿਵਿਊ ਕਰਿਆ, ਰਿਵਿਊ ਕਰਕੇ ਤੇ ਉਹਨਾਂ ਨੇ ਉਹ ਘਟਾ ਤੀ, ਤੇ ਮੇਰਾ ਖਿਆਲ ਭਗਵੰਤ ਮਾਨ ਨੂੰ ਤਾਂ ਸ਼ਾਇਦ ਇਸ ਚੀਜ਼ ਦਾ ਪਤਾ ਵੀ ਨਹੀਂ ਹੋਣਾ। ਭਗਵੰਤ ਮਾਨ ਹੁਣ ਹਰੇਕ ਫਾਈਲ ਥੋੜ੍ਹੋ ਦੇਖਦਾ ਜਿਹੜੀ ਪੰਜਾਬ ਪੁਲਿਸ ਦੀ ਹੈ।
ਬਿਲਕੁਲ ਸਹੀ ਹੈ।
ਪਰ
ਤੁਹਾਨੂੰ ਲੱਗਦਾ ਕਿ ਇੰਨਾ ਮਸਲਾ ਹੈਗਾ ਨਹੀਂ ਸੀ ਇਹ ਡੂੰਘਾ ਜਿੰਨਾ ਇਹਨੂੰ ਬਣਾਈ ਜਾਂਦੇ ਨੇ ਪੰਜਾਬ ਦੇ ਵਿੱਚ? ਹੋਰ ਬੜੇ ਮੁੱਦੇ ਆ ਜਿਹੜੇ ਗੱਲ ਕਰਨ ਵਾਲੇ ਆ।
ਤੁਸੀਂ ਗਗਨ ਜੀ ਹੁਣ ਦੇਖ ਲਓ ਪਿਛਲੇ 6 ਮਹੀਨਿਆਂ ਤੋਂ, ਜੇ ਆਪਾਂ 6 ਮਹੀਨਿਆਂ ਤੋਂ ਦੇਖੀਏ, ਆਮ ਜਿਹੜੇ ਜਨਤਾ ਦੇ ਮੁੱਦੇ ਆ ਨਾ, ਉਹਨਾਂ ਬਾਰੇ ਕੋਈ ਗੱਲ ਨਹੀਂ ਕਰਦਾ।
ਬਿਲਕੁਲ ਸਹੀ, ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ ਕਰਦਾ। ਸਿਰਫ 27 ਦੀਆਂ ਚੋਣਾਂ ਕਿਵੇਂ ਲੜਨੀਆਂ,
ਉਹਦੇ ਤੇ ਜ਼ੋਰ ਦਿੱਤਾ ਹੋਇਆ।
ਉਹਦੇ ਤੇ ਜ਼ੋਰ ਦਿੱਤਾ, ਜਾਂ ਜਿਹੜੀ ਜਿਮਨੀ ਚੋਣ ਆ ਰਹੀ ਹੈ ਲੁਧਿਆਣੇ ਦੀ, ਉਹਦੇ ਤੇ ਹੁਣ ਜ਼ੋਰ ਲੱਗ ਰਿਹਾ, ਜਾਂ ਕੋਈ ਨਾ ਕੋਈ ਹੋਰ ਆ ਜਾਂਦੀ ਹੈ ਚੋਣ, ਉਹਦੇ ਤੇ ਜ਼ੋਰ ਲੱਗ ਜਾਂਦਾ। ਜਿਹੜੇ ਐਕਚੁਅਲ ਮੁੱਦੇ ਆ, ਉਹਨਾਂ ਤੇ ਤਾਂ ਕੋਈ ਧਿਆਨ ਦਿੰਦਾ ਹੀ ਨਹੀਂ।
ਜਿਹੜੀ ਆਪੋਜੀਸ਼ਨ ਆ, ਉਹ ਵੀ ਨਹੀਂ ਦਿੰਦੀ ਧਿਆਨ।
ਉਹ ਵੀ ਨਹੀਂ ਦਿੰਦੀ, ਬਿਲਕੁਲ ਸਹੀ ਆ, ਬਿਲਕੁਲ ਸਹੀ।
ਉਹ ਵੀ ਭਗਵੰਤ ਮਾਨ ਨੇ ਸ਼ਰਾਬ ਪੀਤੀ ਸੀ, ਉੱਥੇ ਇਉਂ ਜਾ ਕੇ ਇਉਂ ਹੋ ਗਿਆ, ਉਹਨੇ ਇਉਂ ਕਰਤਾ, ਉਹਨੇ ਐਨਕਾਂ ਕਾਹਤੋਂ ਲਾਈਆਂ ਵੀਆਂ ਹੁਣ, ਪਹਿਲਾਂ ਐਨਕਾਂ ਲਾਉਂਦਾ ਨਹੀਂ ਸੀਗਾ। ਇਹਨਾਂ ਚੀਜ਼ਾਂ ਦਾ ਕੀ ਮਤਲਬ ਹੈ? ਇਹਨਾਂ ਦਾ ਹੈ ਕੋਈ ਮਤਲਬ?
ਬਿਲਕੁਲ ਸਹੀ। ਤੁਸੀਂ ਲੁਧਿਆਣਾ ਜਿਮਨੀ ਚੋਣ ਦੀ ਗੱਲ ਆਖੀ ਹੈ, ਮੈਂ ਉਹਦੇ ਤੇ ਹੀ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਲੁਧਿਆਣਾ ਸ਼ਹਿਰ ਕਹਿੰਦੇ ਆ ਕਿ ਇਸ ਵੇਲੇ ਬਾਗੋ ਬਾਗ ਹੋਇਆ ਪਿਆ, ਕਿਉਂਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ, ਜਿਹੜੇ ਕਿ ਪੰਜਾਬ ਦੀ ਜ਼ਿੰਮੇਵਾਰੀ ਤੇ ਇੱਥੇ ਪੰਜਾਬ ਦੇ ਵਿੱਚ ਅਹੁਦੇਦਾਰੀ ਤੇ ਹੈਗੇ ਆ, ਨਾਲ ਦੇ ਨਾਲ ਸੰਜੀਵ ਅਰੋੜਾ ਦਾ ਤਾਂ ਚਲੋ ਬਣਦਾ ਹੀ ਆ, ਕਿਉਂਕਿ ਉਹਨਾਂ ਨੇ ਚੋਣ ਲੜਨੀ ਆ। ਲੁਧਿਆਣੇ ਦੇ ਵਿੱਚ ਬਹੁਤ ਜ਼ੋਰ ਦਿੱਤਾ ਹੋਇਆ। ਹਫ਼ਤੇ ਦੇ ਵਿੱਚ ਦੋ ਵਾਰੀ ਗੇੜਾ ਉਹਨਾਂ ਨੇ ਮਾਰਿਆ ਲੁਧਿਆਣੇ ਦੇ ਵਿੱਚ ਇਹਨਾਂ ਸਾਰਿਆਂ ਨੇ। ਤੇ ਲੁਧਿਆਣੇ ਦਾ ਸਿਵਲ ਹਸਪਤਾਲ ਐਨ ਪੂਰਾ ਚਮਕਾਇਆ ਪਿਆ, ਬਾਗੋ ਬਾਗ ਉੱਥੇ ਫੁੱਲ ਖਿੜੇ ਹੋਏ ਆ, ਜਿਹਦੀ ਕੋਈ ਬਾਤ ਨਹੀਂ ਪੁੱਛਦਾ ਸੀਗਾ। ਲੋਕੀ ਕਹਿ ਕਹਿ ਕੇ ਹੰਭ ਗਏ ਸੀ, ਲੁਧਿਆਣੇ ਦਾ ਸਿਵਲ ਹਸਪਤਾਲ ਸਹੀ ਕਰ ਦਿਓ, ਸਹੀ ਕਰ ਦਿਓ, ਇੱਥੇ ਪਾਣੀ ਦੀ ਵਿਵਸਥਾ ਕਰ ਦਿਓ। ਪਰ ਹੁਣ ਉਹ ਐਂ ਲੱਗਣ ਲੱਗ ਗਿਆ ਕਿ DMC ਹਸਪਤਾਲ ਆ ਲੁਧਿਆਣੇ ਦਾ ਉਹ। ਦੂਜਾ, ਲੁਧਿਆਣੇ ਸ਼ਹਿਰ ਦੇ ਵਿੱਚ ਸਫਾਈ ਦਾ ਕੰਮ ਜਿਹੜਾ ਨਾ ਸਰ, ਬਹੁਤ ਮਤਲਬ ਐਨ ਤੌਰ ਤਰੀਕੇ ਨਾਲ ਚੱਲ ਰਿਹਾ। ਉਹ ਆਪਾਂ ਤੁਸੀਂ ਵੀ ਦੇਖਿਆ ਹੋਣਾ, ਜਦੋਂ ਆਪਾਂ ਚੰਡੀਗੜ੍ਹ ਦੇ ਵਿੱਚ ਜਾਂਦੇ ਹਾਂ, ਉਹ ਟਰੱਕ ਜਿਹੇ ਨਹੀਂ ਘੁੰਮਦੇ ਹੁੰਦੇ, ਉੱਥੇ ਸਫਾਈ ਕਰਦੇ ਹੁੰਦੇ ਆ, ਉਹ ਇਸ ਟਾਈਮ ਲੁਧਿਆਣੇ ਦੇ ਵਿੱਚ ਘੁੰਮਦੇ ਪਏ ਆ। ਮਤਲਬ ਕਿ ਲੁਧਿਆਣੇ ਦੀ ਜਿਮਨੀ ਚੋਣ, ਲੁਧਿਆਣਾ ਵੈਸਟ ਦੀ ਇੱਕ ਸੀਟ ਇੰਨੀ ਜ਼ਰੂਰੀ ਹੋ ਗਈ ਆਮ ਆਦਮੀ ਪਾਰਟੀ ਦੇ ਲਈ ਜਿੱਤਣੀ ਕਿ ਆਲੇ ਦੁਆਲੇ ਕੋਈ ਹੋਰ ਕੰਮ ਹੀ ਨਹੀਂ ਨਜ਼ਰ ਆ ਰਹੇ ਔਰ ਲੁਧਿਆਣੇ ਦੇ ਵਿੱਚ ਸਿਰਫ ਡੇਰੇ ਲੱਗੇ ਹੋਏ ਨੇ। ਵਪਾਰੀਆਂ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ, ਕਿਉਂਕਿ ਸੰਜੀਵ ਅਰੋੜਾ ਦੀ ਜੇ ਮੈਂ ਗੱਲ ਕਰਾਂ, ਬਹੁਤ ਵੱਡੇ ਵਪਾਰੀ ਆ ਉਹ।
ਦੇਖੋ ਗਗਨ ਜੀ, ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਜਿਹੜੀ ਸਫਾਈ ਤੇ DMC hospital ਨੂੰ ਚਮਕਾ ਤਾ ਤੇ ਹੋਰ ਗੱਲਾਂ ਬਾਤਾਂ, ਉਹ ਚੰਗੀਆਂ ਗੱਲਾਂ। ਉਹਦੇ 'ਚ ਸਾਨੂੰ ਖੁਸ਼ ਹੋਣਾ ਚਾਹੀਦਾ, ਉਹਦੇ 'ਚ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਕੁਛ ਤਾਂ ਹੁੰਦਾ ਨਾ ਲੁਧਿਆਣੇ 'ਚ।
ਹਾਂ, ਬਿਲਕੁਲ ਸਹੀ ਗੱਲ ਹੈ।
ਚਾਹੇ ਕਿਸੇ ਚੀਜ਼ ਕਰਕੇ ਹੋ ਰਿਹਾ, ਹੋ ਤਾਂ ਰਿਹਾ ਨਾ, ਕੰਮ ਤਾਂ ਹੋ ਰਿਹਾ ਨਾ।
ਬਿਲਕੁਲ।
ਅਸੀਂ ਜਿਹੜੇ ਪੰਜਾਬੀ ਆ ਨਾ, ਅਸੀਂ ਖੁਸ਼ ਨਹੀਂ ਹੁੰਦੇ ਕਦੇ ਵੀ।
ਬਿਲਕੁਲ।
ਅਸੀਂ ਕਿੰਤੂ ਪਰੰਤੂ ਕਰਨਾ ਹੀ ਕਰਨਾ। ਅਰਵਿੰਦ ਕੇਜਰੀਵਾਲ ਜੇ 4 ਦਿਨ, 5 ਦਿਨ, 6 ਦਿਨ, 10 ਦਿਨ ਲੁਧਿਆਣੇ ਆ ਕੇ ਬੈਠਾ, ਤਾਂ ਕਿਸੇ ਨੂੰ ਉਹਦਾ ਕੀ ਦਰਦ ਹੈ? ਉਹਨਾਂ ਨੂੰ ਜੇ ਉਹਨਾਂ ਨੇ ਕੋਈ ਕੰਮ ਕਰਨਾ, ਉਹਨਾਂ ਨੂੰ ਕਰਨ ਦਿਓ। ਤੁਸੀਂ ਆਪਦਾ ਜ਼ੋਰ ਲਾ ਲਓ, ਜਿਹੜੇ ਬਾਕੀ ਦੀਆਂ ਪਾਰਟੀਆਂ, ਤੁਸੀਂ ਆਪਦੀ ਜਿਹੜਾ ਆਪਦਾ ਉਮੀਦਵਾਰ ਖੜਾਉਣਾ ਉੱਥੇ, ਤੁਸੀਂ ਉਹਦੇ ਤੇ ਜ਼ੋਰ ਲਾਓ।
ਬਿਲਕੁਲ ਸਹੀ ਹੈ।
ਪਰ ਅਸੀਂ ਕਿੰਤੂ ਪਰੰਤੂ ਕਰਨਾ। ਦੂਜੀ
ਸਵਾਲ ਇੱਥੇ ਇਹ ਹੈ ਨਾ ਕਿ ਸਵਾਲ ਇੱਥੇ ਇਹ ਹੈ ਕਿ ਲੁਧਿਆਣੇ ਦੇ ਵਿੱਚ ਇੱਕ ਸੀਟ ਹੈ, ਉਹ ਇੱਕ ਹਲਕਾ ਹੈ, ਔਰ ਇੱਕ ਹਲਕੇ ਦੇ ਉੱਤੇ ਪੂਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਜ਼ੋਰ ਲੱਗਾ ਪਿਆ ਵੀ ਆਹ ਸੀਟ ਜਿੱਤਣੀ ਆ, ਭਾਵੇਂ ਜਿਵੇਂ ਮਰਜ਼ੀ ਜਿੱਤੀਏ। ਉਹ ਸ਼ਾਇਦ ਤਾਂ ਰਾਜ ਸਭਾ ਦੀ ਸੀਟ ਖਾਲੀ ਹੋਊਗੀ, ਉੱਥੇ ਜਿਵੇਂ ਕਹਿੰਦੇ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਜਾਣਾ ਪੰਜਾਬ ਤੋਂ, ਜਾਂ ਕੋਈ ਹੋਰ ਸਿਨੈਰੀਓ ਹੈ ਇਹ ਪਾਰਟੀ ਦਾ, ਕੀ ਕਰਨਾ ਚਾਹੁੰਦੇ ਆ, ਉਹ ਚੀਜ਼ ਲੋਕ ਚਰਚਾ ਕਰਦੇ ਆ ਵੀ ਇਹ ਕੁਝ ਕਲੀਅਰ ਤਾਂ ਹੋਵੇ ਨਾ। ਠੀਕ ਆ, ਆਪਾਂ ਮੰਨ ਲਿਆ ਸਫਾਈ ਹੋ ਰਹੀ ਲੁਧਿਆਣੇ ਦੇ ਵਿੱਚ, ਪਰ ਅੱਜ ਤੋਂ ਪਹਿਲਾਂ ਕਿੱਥੇ ਸੀ ਜਦੋਂ ਲੁਧਿਆਣੇ ਦੇ ਵਿੱਚ ਖੰਡਰਤਾ ਪਈ ਹੋਈ ਸੀਗੀ? ਅੱਜ ਤਾਂ ਸਾਰੇ ਪੁਲ ਪੇਂਟ ਹੋ ਰਹੇ ਆ, ਇੱਥੇ ਸਿਵਲ ਹਸਪਤਾਲ ਚਮਕਾਇਆ ਗਿਆ, ਲਾਈਟਾਂ ਦੀ ਦੇਖਭਾਲ ਹੋ ਰਹੀ ਹੈ, ਜਿੱਥੇ ਉਹਨਾਂ ਨੇ ਰਹਿਣਾ ਉਹ ਆਲੇ ਦੁਆਲੇ ਦਾ ਏਰੀਆ ਐਨ ਚੌਕਸ ਕੀਤਾ ਪਿਆ। ਪਰ ਇਹੀ ਸਵਾਲ ਲੋਕ ਅੱਜ ਪੁੱਛਦੇ ਆ ਇਹਨਾਂ ਨੂੰ ਵੀ ਪਹਿਲਾਂ ਕਿੱਥੇ ਸੀ ਤੁਸੀਂ? ਹੁਣ ਅੱਜ ਜੇ ਇਲੈਕਸ਼ਨ ਹੈ, ਤੁਸੀਂ ਸਾਰੇ ਇੱਥੇ ਬੈਠੇ ਹੋ, ਆ ਕੇ ਡੇਰਾ ਲਾਇਆ, ਤੇ ਦੂਜੇ ਪਾਸੇ ਤੁਸੀਂ ਇਹੋ ਜਿਹੇ ਸਾਰੇ ਕੰਮ ਕਰਦੇ ਹੋ। ਇੱਕ ਲੁਧਿਆਣੇ ਸੀਟ ਦੀ ਜੰਗ ਏਡੀ ਵੱਡੀ ਕਿਉਂ ਬਣਾਈ ਜਾ ਰਹੀ ਹੈ?
ਦੇਖੋ ਗਗਨ ਜੀ, ਤੁਹਾਡੀ ਗੱਲ ਠੀਕ ਹੈ ਐਂਡ ਲੋਕਾਂ ਦੀ ਵੀ ਗੱਲ ਠੀਕ ਹੈ, ਪਰ ਜੇ ਅਸੀਂ ਦੇਖੀਏ ਹੁਣ ਨਸ਼ਿਆਂ ਦਾ ਮਾਮਲਾ, 3 ਸਾਲ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕਰਿਆ।
ਕੁਝ ਨਹੀਂ ਕਰਿਆ।
3 ਸਾਲਾਂ ਬਾਅਦ ਉਹ ਕਰਨ ਲੱਗ ਗਏ ਤੇ ਐਨ ਜੋਰਾਂ ਸ਼ੋਰਾਂ ਤੇ ਕਰ ਰਹੇ ਆ, ਪਰ ਕਰਨ ਤਾਂ ਲੱਗ ਗਏ ਨਾ, ਹੱਥ ਤਾਂ ਪਾਇਆ ਕਿਸੇ ਨੇ। ਪਹਿਲਾਂ ਜਿਹੜੀਆਂ ਸਰਕਾਰਾਂ ਹੁਣ ਤੱਕ ਆਈਆਂ, ਕਿਸੇ ਨੇ ਹੱਥ ਨਹੀਂ ਪਾਇਆ।
ਹੱਥ ਨਹੀਂ ਪਾਇਆ, ਬਿਲਕੁਲ।
ਸਾਨੂੰ ਖੁਸ਼ ਹੋਣਾ ਚਾਹੀਦਾ ਨਾ, ਜਾਂ ਨਾ ਕਿ ਅਸੀਂ ਕਹੀਏ ਭਾਈ ਤੁਸੀਂ 3 ਸਾਲ ਕੀ ਕਰਦੇ ਸੀ, ਹੁਣ ਕਾਹਤੋਂ ਕਰਨ ਲੱਗ ਗਏ, ਵੀ ਹੁਣ ਜੇ ਹੁਣ ਉਹ ਕਰਨ ਲੱਗ ਗਏ ਤਾਂ ਹੁਣ ਵੀ ਨਾ ਕਰਨ। ਸਾਡਾ ਮਕਸਦ ਕਹਿਣ ਦਾ ਇਹ ਹੈ, ਸਾਨੂੰ ਘੱਟ ਤੋਂ ਘੱਟ ਜੇ ਅਸੀਂ ਕੁਝ ਨਹੀਂ ਨਾ ਕਰ ਸਕਦੇ, ਇਹ ਇੰਨਾ ਕੁ ਖੁਸ਼ੀ ਹੋਣੀ ਚਾਹੀਦੀ ਆ ਵੀ ਹਾਂ ਵੀ ਕੁਛ ਸ਼ੁਰੂ ਹੋਇਆ ਕੰਮ ਕਰਨਾ। ਐਵੇਂ ਹੀ ਜਿਹੜੀ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੈ, ਉਹਦੇ ਕਰਕੇ ਠੀਕ ਹੈ, ਮੈਂ ਗੱਲ ਬਿਲਕੁਲ ਮੰਨਦਾ ਵੀ ਅਰਵਿੰਦ ਕੇਜਰੀਵਾਲ ਤੇ ਸਿਸੋਦੀਆ, ਇਹਨਾਂ ਨੂੰ ਪੰਜਾਬ ਦੇ ਵਿੱਚ ਇੰਨਾ ਟਾਈਮ ਨਹੀਂ ਦੇਣਾ ਚਾਹੀਦਾ। ਉਹ ਕਾਹਤੋਂ ਨਹੀਂ ਦੇਣਾ ਚਾਹੀਦਾ? ਜਿੰਨਾ ਜ਼ਿਆਦਾ ਇਹ ਰਹਿਣਗੇ ਇੱਥੇ, ਓਨਾ ਹੀ ਪੰਜਾਬ ਦੇ ਸਿਰ ਤੇ ਖਰਚਾ ਵੱਧਦਾ।
ਬਿਲਕੁਲ ਸਹੀ ਹੈ।
ਜੋ ਕੁਛ ਇਹਨਾਂ ਨੇ ਕਰਨਾ ਜਾਂ ਕਰਾਉਣਾ, ਉਹ ਜਿਹੜੇ ਬਾਕੀ ਦੇ ਐਮਐਲਏ ਆ, ਉਹ ਵੀ ਕਰ ਸਕਦੇ ਆ।
ਹਾਂ, ਜਿਹੜਾ ਪ੍ਰਧਾਨ ਜਾਂ ਜਦੋਂ ਕਿਸੇ ਦੀ ਜ਼ਿੰਮੇਵਾਰੀ ਲਾਤੀ ਪੰਜਾਬ ਬਾਰੇ, ਉਹਨੂੰ ਜ਼ਰੂਰ ਆਉਣਾ ਚਾਹੀਦਾ। ਹਫ਼ਤੇ ਬਾਅਦ ਆ ਜੇ, 2 ਹਫ਼ਤਿਆਂ ਬਾਅਦ ਆ ਜੇ, ਤਿੰਨਾਂ ਬਾਅਦ ਆ ਜੇ, ਇੱਕ ਦਿਨ ਆ ਜੇ, 2 ਦਿਨ ਆ ਜੇ, ਉਹ ਆਪਦੀ ਚੈਕਿੰਗ ਕਰਕੇ ਵਾਪਸ ਆਪਦੇ ਘਰੇ ਜਾਵੇ। ਉਹਦੇ 'ਚ ਕੋਈ ਮੈਂ ਐਗਰੀ ਹਾਂ। ਪਰ ਜਦੋਂ ਜੋ ਕੁਝ ਹੋ ਰਿਹਾ, ਉਹ ਤਾਂ ਪੰਜਾਬ ਵਾਸਤੇ ਹੀ ਹੋ ਰਿਹਾ ਨਾ, ਉਹ ਲੁਧਿਆਣੇ ਵਾਸਤੇ ਜਿਹੜੀ ਸਫਾਈ ਹੋ ਰਹੀ ਹੈ, ਚਾਹੇ ਉਹ ਜਿਮਨੀ ਚੋਣ ਕਰਕੇ ਕਰਦੇ, ਪਰ ਉਹ ਹੋ ਤਾਂ ਲੋਕਾਂ ਵਾਸਤੇ ਰਹੀ ਹੈ ਨਾ।
ਬਿਲਕੁਲ ਸਹੀ।
ਕਿਸੇ ਨੂੰ ਉਹਦਾ ਫਾਇਦਾ ਹੋ ਰਿਹਾ ਨਾ। ਜਿਹੜਾ DMC ਨੂੰ ਸਫਾਈ ਕਰੀ ਆ, ਉਹ ਫਾਇਦਾ ਪਬਲਿਕ ਨੂੰ ਹੋ ਰਿਹਾ ਨਾ, ਸੋ ਸਾਨੂੰ ਖੁਸ਼ ਹੋਣਾ ਚਾਹੀਦਾ ਉਹਦੇ ਤੇ ਵੀ। ਜੇ ਜਿੱਥੋਂ ਤੱਕ ਬਾਕੀ ਪਾਰਟੀਆਂ ਜਿਹੜੀਆਂ ਉਹਨਾਂ ਦਾ ਹੈਗਾ, ਉਹ ਆਪਦਾ ਜ਼ੋਰ ਲਾ ਲੈਣ। ਤੀਜੀ ਗੱਲ, ਜਿਹੜਾ ਉਮੀਦਵਾਰ ਆ ਆਮ ਆਦਮੀ ਪਾਰਟੀ ਦਾ, ਉਹ ਕੌਣ ਉਮੀਦਵਾਰ ਆ, ਉਹਨੂੰ ਕਿੱਥੋਂ ਲਿਆ ਰਹੇ ਆ, ਉਹ ਕੀ ਕਰਦਾ, ਉਹਦੇ ਨਾਲ ਕਿਸੇ ਦਾ ਕੀ ਤਾਲੁਕ? ਪਰ ਰੌਲਾ ਇੱਥੇ ਸਿਰਫ ਇਹੀ ਹੈ ਜਿਹੜਾ ਇੱਕ ਦੂਜੇ ਨੂੰ ਕਿੰਤੂ ਪਰੰਤੂ, ਇੱਕ ਦੂਜੇ ਨੂੰ ਕ੍ਰਿਟੀਸਾਈਜ਼ ਕਰੀ ਜਾਣਾ ਲੋਕਾਂ ਦੇ ਸਾਹਮਣੇ। ਜਿਹੜੇ ਆਪਣੇ ਲੀਡਰ ਹੈ ਨਾ ਸਾਰੀਆਂ ਹੀ ਪਾਰਟੀਆਂ ਦੇ, ਮੈਂ ਕਿਸੇ ਦੇ ਇੱਕ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਦੂਜੀ ਨੂੰ ਚੰਗਾ ਨਹੀਂ ਕਹਿੰਦਾ, ਸਾਰੀਆਂ ਹੀ ਪਾਰਟੀਆਂ ਦੇ, ਉਹ ਸਾਰੇ ਇੱਕੋ ਜਿਹੇ ਆ।
ਬਿਲਕੁਲ।
ਉਹ ਆਪਾਂ ਕਿਸੇ ਨੂੰ ਨਹੀਂ ਕੁਝ ਕਹਿ ਸਕਦੇ। ਜਿਹੜੇ ਪੁਰਾਣੇ ਲੀਡਰ ਵੀ ਹੈ ਨਾ, ਉਹ ਵੀ ਉਹੋ ਜਿਹੇ ਹੀ ਕੰਮ ਕਰਦੇ ਆ ਜਿਹੋ ਜਿਹੇ ਨਵੇਂ ਕਰਦੇ ਆ। ਸੋ ਸੋਚਦਾ ਕੋਈ ਵੀ ਨਹੀਂ ਗਾ ਵੀ ਜਿਹੜੀ ਆਮ ਲੋਕ ਹੈਗੇ ਆ, ਆਮ ਪਬਲਿਕ ਆ, ਉਹਨਾਂ ਨੂੰ ਜੇ ਦੇਖੋ ਅਸੀਂ ਕੋਈ ਕੰਮ ਚੰਗਾ ਕਰਾਂਗੇ ਨਾ ਪਬਲਿਕ ਵਾਸਤੇ, ਤੇ ਤੁਹਾਨੂੰ ਨਾ ਤਾਂ ਇਸ਼ਤਿਹਾਰ ਲਾਉਣ ਦੀ ਲੋੜ ਆ, ਨਾ ਤੁਹਾਨੂੰ ਐਡਾਂ ਚਲਾਉਣ ਦੀ ਲੋੜ ਆ, ਉਹ ਲੋਕਾਂ ਨੂੰ ਆਪੇ ਪਤਾ ਲੱਗ ਜਾਂਦਾ।
ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਜੇ ਉਹ ਕੋਈ ਕਾਂਗਰਸ ਪਾਰਟੀ ਕੋਈ ਚੰਗਾ ਕੰਮ ਕਰਦੀ ਹੈ ਤਾਂ ਉਹ ਵੀ ਲੋਕਾਂ ਨੂੰ ਪਤਾ ਲੱਗ ਜਾਣਾ। ਜੇ ਅਕਾਲੀ ਦਲ ਜਿਹੜੇ ਹੈਗੇ ਆ ਪਾਰਟੀ ਆ, ਉਹ ਕੋਈ ਚੰਗਾ ਕੰਮ ਕਰਦੀ ਆ, ਉਹ ਵੀ ਲੋਕਾਂ ਨੂੰ ਪਤਾ ਲੱਗ ਜਾਂਦਾ। ਜੇ ਆਮ ਆਦਮੀ ਪਾਰਟੀ ਕੋਈ ਚੰਗੇ ਕੰਮ ਕਰਦੀ ਆ, ਉਹ ਵੀ ਪਤਾ ਲੱਗ ਜਾਂਦਾ। ਉਹ ਲੁਕਦਾ ਨਹੀਂ ਰਹਿੰਦਾ ਕੁਝ ਵੀ।
ਸੋ ਦੇਖਦੇ ਹਾਂ ਹੁਣ ਲੋਕਾਂ ਦੀ ਆਪਣੀ ਰਾਏ ਆ ਔਰ ਪਾਰਟੀਆਂ ਦੀ ਆਪਣੀ ਆਪਣੀ ਰਾਏ ਆ ਔਰ ਕੰਮ ਕਰਨ ਦਾ ਵੱਖੋ ਵੱਖ ਢੰਗ ਹੈ। ਫਿਲਹਾਲ ਤਾਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਮਨੀਸ਼ ਸਿਸੋਦੀਆ ਇੱਥੇ ਹੀ ਲੁਧਿਆਣੇ ਦੇ ਵਿੱਚ ਹੈ। ਦੇਖਦੇ ਹਾਂ ਹੋਰ ਕਿੰਨੀ ਦੇਰ ਰਹਿੰਦੇ ਆ ਜਾਂ ਲੁਧਿਆਣੇ ਦੇ ਲਈ ਕਿੰਨੀ ਇਹ ਚੰਗੀ ਗੱਲ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਸਰ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ ਔਰ ਗੱਲਬਾਤ ਕੀਤੀ ਹੈ ਜੀ ਸਾਡੇ ਨਾਲ।
ਧੰਨਵਾਦ ਗਗਨ ਜੀ।